ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਤਰੇਹਠ। ਡੀ ਸੀ ਤੇ ਡਿਵੀਜ਼ਨਲ ਕਮਿਸ਼ਨਰ ਵੱਲੋਂ ਨਾਜਾਇਜ਼ ਦਖਲਅੰਦਾਜ਼ੀ। ਛੋਟੇ ਅਫਸਰ ਦੇ ਗਲ ਗੋਡਾ ਰੱਖ ਜਦ ਵੱਡੇ ਪੁੱਠੇ ਕੰਮ ਕਰਾਉਂਦੇ ਹੋ, ਜੇ ਛੋਟੇ ਵਿੱਚ ਦਮ ਤੇ ਹਿੰਮਤ ਹੋਵੇ, ਡਰਦੇ ਫੇਰ ਨਹੀਂ ਅੱਗੇ ਆਉਂਦੇ ਹੋ। ਉੱਨੀ ਸੌ ਅਠਾਨਵੇਂ ਵਿੱਚ ਜਦੋਂ ਮੈਂ ਪਟਿਆਲਾ ਕਾਰਪੋਰੇਸ਼ਨ ਦਾ ਕਮਿਸ਼ਨਰ ਲਾਇਆ ਗਿਆ, ਮੈਂ ਉਸ ਵੇਲੇ ਪੀ ਸੀ ਐਸ ਅਧਿਕਾਰੀ ਸੀ। ਜਿੰਨਾ ਚਿਰ ਸਰਦਾਰ ਗੁਰਚਰਨ ਸਿੰਘ ਟੌਹੜਾ ਪਟਿਆਲਾ ਦੀ ਰਾਜਨੀਤਿਕ ਸੱਤਾ ਤੇ ਭਾਰੂ ਰਹੇ, ਮੇਰੇ ਵੱਲ ਕਿਸੇ ਅਫਸਰ ਐਰੇ ਗੈਰੇ ਦੀ ਅੱਖ ਪੁੱਟ ਕੇ ਝਾਕਣ ਦੀ ਹਿੰਮਤ ਨਹੀਂ ਸੀ। ਜਦੋਂ ਵਿਸਾਖੀ ਦੇ ਨੇੜੇ ਖਾਲਸੇ ਦੀ ਤਿੰਨ ਸੌ ਸਾਲਾ ਜਨਮ ਸ਼ਤਾਬਦੀ ਮਨਾਉਣ ਦੀ ਗੱਲ ਚੱਲ ਰਹੀ ਸੀ, ਉਹਨਾਂ ਦਿਨਾਂ ਵਿੱਚ ਸਰਦਾਰ ਗੁਰਚਰਨ ਸਿੰਘ ਟੌਹੜਾ ਅਤੇ ਉਹਨਾਂ ਦੇ ਕੁਝ ਵਜ਼ੀਰਾਂ ਨੂੰ ਬਾਦਲ ਸਰਕਾਰ ਨੇ ਵੱਖ ਕਰ ਦਿੱਤਾ। ਕੈਪਟਨ ਕਮਲਜੀਤ ਸਿੰਘ ਪਟਿਆਲੇ ਜ਼ਿਲ੍ਹੇ ਦਾ ਟੌਹੜਾ ਬਣ ਗਿਆ। ਪਟਿਆਲੇ ਦਾ ਡੀਸੀ ਵਿਸ਼ਵਜੀਤ ਖੰਨਾ, ਜੋ ਬਹੁਤ ਇਮਾਨਦਾਰ, ਭਲਾ ਮਾਨਸ, ਵਿਕਾਸਮੁਖੀ ਤੇ ਮਿਲ ਕੇ ਕੰਮ ਕਰਨ ਵਾਲਾ ਤੇ ਇਮਾਨਦਾਰ ਅਫਸਰਾਂ ਦੀ ਕਦਰ ਕਰਨ ਵਾਲਾ ਅਫਸਰ ਸੀ। ਮੇਰੇ ਨਾਲ ਉਹਨਾਂ ਦੀ ਨੇੜਤਾ ਇੰਨੀ ਗੂੜ੍ਹੀ ਸੀ ਕਿ ਉਹਨਾਂ ਦੇ ਪਿਤਾ ਜੀ ਸ਼੍ਰੀ ਐਲ ਡੀ ਖੰਨਾ, ਜੋ ਸਟੇਟ ਬੈਂਕ ਆਫ ਪਟਿਆਲਾ ਦੇ ਜਨਰਲ ਮੈਨੇਜਰ ਸਨ, ਅਸੀਂ ਐਲ ਐਲ ਬੀ ਦੀਆਂ ਕਲਾਸਾਂ ਵਿੱਚ ਸ਼ਾਮ ਦੀ ਸ਼ਿਫਟ ਵਿੱਚ ਜਮਾਤੀ ਸੀ। ਉਹਨਾਂ ਦੀ ਸਾਲੀ ਸੁਰਿੰਦਰ ਰਿਆੜ ਪੀ ਸੀ ਐਸ ਅਧਿਕਾਰੀ ਸੀ। ਉਹਨਾਂ ਦੀ ਪਤਨੀ ਤੇ ਖੰਨਾ ਸਾਹਿਬ, ਜਦੋਂ ਮੈਂ ਯੂਨੀਵਰਸਿਟੀ ਵਿੱਚ ਪਰਸੋਨਲ ਮੈਨੇਜਮੈਂਟ ਅਤੇ ਇੰਡਸਟਰੀਅਲ ਬਿਜ਼ਨਸ ਮੈਨੇਜਮੈਂਟ ਦਾ ਪੋਸਟ ਗ੍ਰੈਜੂਏਟ ਦਾ ਡਿਪਲੋਮਾ ਕਰਦਾ ਸੀ, ਉਹ ਉਹਨਾਂ ਦਿਨਾਂ ਵਿੱਚ ਐਮ ਬੀ ਏ ਕਰਦੇ ਸੀ। ਖੰਨਾ ਸਾਹਿਬ ਤੇ ਉਹਨਾਂ ਦੀ ਸਾਲੀ ਮੈਡਮ ਰਿਆੜ ਦੀ ਬਦਲੀ ਪਹਿਲੇ ਝਟਕੇ ਵਿੱਚ ਹੋ ਗਈ। ਮੇਰੀ ਬਦਲੀ ਦੇ ਬੱਦਲ ਮੰਡਰਾ ਰਹੇ ਸਨ, ਕਿਉਂਕਿ ਲੋਕਲ ਲੀਡਰ ਮੇਰੇ ਤੇ ਔਖੇ ਸੀ। ਭਾਵੇਂ ਸਰਕਾਰ ਵਿੱਚ ਢੀਂਡਸਾ ਸਾਹਿਬ ਕਰਕੇ ਮੇਰਾ ਹੱਥ ਤਕੜਾ ਸੀ। ਪਟਿਆਲਾ ਦਾ ਡੀ ਸੀ ਪੀ ਏ ਤੋਂ ਤਰੱਕੀ ਕਰਕੇ ਪੀ ਸੀ ਐਸ ਤੇ ਫਿਰ ਤਰੱਕੀ ਕਰਕੇ ਆਈ ਏ ਐਸ ਬਣਿਆ ਹੋਇਆ ਸੀ। ਉਹ ਸਿਆਸੀ ਬੰਦਿਆਂ ਦੇ ਬਹੁਤ ਥੱਲੇ ਲੱਗ ਕੇ ਚੱਲ ਸਕਦਾ ਸੀ। ਉਸ ਵਿੱਚ ਆਤਮ ਵਿਸ਼ਵਾਸ ਦੀ ਘਾਟ ਸੀ, ਪਰ ਉਹ ਵੱਧ ਹੋਣ ਦਾ ਪ੍ਰਭਾਵ ਦਿੰਦਾ ਸੀ। ਇੱਕ ਵਾਰੀ ਮੁੱਖ ਮੰਤਰੀ ਪਟਿਆਲੇ ਆਇਆ। ਡੀਸੀ ਨੇ ਸੜਕਾਂ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਾਲ ਧੋਣ ਦੇ ਹੁਕਮ ਚਾੜ੍ਹ ਦਿੱਤੇ। ਮੈਂ ਉੱਥੋਂ ਹੀ ਉਸ ਦੀ ਕਾਰਜ ਸ਼ੈਲੀ ਦਾ ਉਸ ਵੇਲੇ ਹੀ ਅੰਦਾਜ਼ਾ ਲਾ ਲਿਆ ਸੀ। ਸਰਦਾਰ ਮਨਮੋਹਨ ਬਜਾਜ ਕਿਉਂਕਿ ਸੁਰਜੀਤ ਕੋਹਲੀ ਦੇ ਟੌਹੜਾ ਸਾਹਿਬ ਦੇ ਨਾਲ ਜਾਣ ਕਰਕੇ ਤਾਜ਼ੇ-ਤਾਜ਼ੇ ਸ਼ਕਤੀਸ਼ਾਲੀ ਬਣੇ ਸੀ, ਪਰ ਅਸੀਂ ਛੋਟੇ ਲੀਡਰ ਵਜੋਂ ਵੇਖੇ ਸੀ। ਉਹ ਟੌਹੜਾ ਸਾਹਿਬ ਵੇਲੇ ਛੋਟਾ ਲੀਡਰ ਸੀ, ਜਿਸ ਨੂੰ ਅਧਰੰਗ ਦੀ ਬਿਮਾਰੀ ਕਾਰਨ ਉਹ ਚੰਗੀ ਤਰ੍ਹਾਂ ਬੋਲ ਤੁਰ ਵੀ ਨਹੀਂ ਸਕਦਾ ਸੀ। ਹੁਣ ਟੌਹੜਾ ਸਾਹਿਬ ਦੇ ਉਲਟ ਵਾਲੇ ਹਲਕੇ ਕੱਦ ਦੇ ਲੀਡਰ ਵੀ ਆਪਣੇ ਆਪ ਨੂੰ ਕਦਾਵਰ ਸਮਝ ਰਹੇ ਸੀ, ਪਰ ਅੰਦਰੋਂ ਬੌਣੇ ਸੀ। ਅਫਸਰ ਉਸ ਨਾਲੋਂ ਵੀ ਹਲਕੇ ਆ ਗਏ। ਉੱਥੇ ਆ ਕੇ ਫਿਰ ਲੀਡਰ ਮੇਰੇ ਨਾਲ ਖੈਬੜ ਦੇ ਕੇ ਹੋਰ ਅਫਸਰ ਡੀਸੀ ਤੱਕ ਉਹਦੀਆਂ ਤਲੀਆਂ ਹੇਠ ਹੱਥ ਰੱਖਦੇ ਨੇ, ਸਿੱਧੂ ਆਪਣੇ ਆਪ ਨੂੰ ਕੀ ਸਮਝਦਾ ਹੈ? ਇੱਕ ਦਿਨ ਡੀਸੀ ਨੇ ਆਪਣੇ ਪੀਏ ਨੂੰ ਕਿਹਾ, ਕਮਿਸ਼ਨਰ ਨਗਰ ਨਿਗਮ ਨੂੰ ਸੁਨੇਹਾ ਲਾਓ ਕਿ ਸ਼ਹਿਰ ਵਿੱਚ ਰੇਹੜੀਆਂ ਵਾਲੇ ਹੜਤਾਲ ਕਰੀ ਫਿਰਦੇ ਸੀ, ਉਹਨਾਂ ਨੂੰ ਕਹੋ ਕਿ ਰੇਹੜੀ ਯੂਨੀਅਨ ਦੇ ਲੀਡਰ ਤੇ ਕਮਿਸ਼ਨਰ ਮੇਰੇ ਦਫ਼ਤਰ ਵਿੱਚ ਸ਼ਾਮ ਦੇ ਚਾਰ ਵਜੇ ਪੁੱਜ ਜਾਣ। ਮੈਂ ਵਰਮਾ ਪੀਏ ਨੂੰ ਕਿਹਾ, ਤੇਰੇ ਡੀਸੀ ਨੂੰ ਦੱਸ ਦੇ ਕਿ ਉਹ ਆਪਣੀ ਔਕਾਤ ਵਿੱਚ ਰਹੇ। ਕਮਿਸ਼ਨਰ ਨਗਰ ਨਿਗਮ ਕੋਈ ਡੀਸੀ ਦੇ ਅਧੀਨ ਕੰਮ ਨਹੀਂ ਕਰਦਾ। ਡੀਸੀ ਪਟਿਆਲਾ ਵੀ ਪਹਿਲਾਂ ਨਗਰ ਨਿਗਮ ਦਾ ਜਲੰਧਰ ਦਾ ਕਮਿਸ਼ਨਰ ਰਿਹਾ ਸੀ। ਉਹ ਕਿੰਨਾ ਕੁ ਡੀਸੀ ਦਫ਼ਤਰ ਜਾ ਕੇ ਰੇਹੜੀ ਯੂਨੀਅਨ ਦੀ ਮੀਟਿੰਗ ਕਰਦਾ ਸੀ। ਮੇਰੇ ਵਿੱਚ ਦਮ ਹੈਗਾ ਯੂਨੀਅਨ ਨੂੰ ਨਜਿੱਠਣ ਦਾ ਤੇ ਕਮਿਸ਼ਨਰੀ ਚਲਾਉਣ ਦਾ। ਜੇ ਉਹਨਾਂ ਨੂੰ ਜ਼ਿਆਦਾ ਤਜਰਬਾ ਤਾਂ ਉਹ ਕਮਿਸ਼ਨਰ ਲੱਗ ਜਾਂਦਾ, ਮੈਂ ਕਿਤੇ ਹੋਰ ਲੱਗ ਜਾਊਂ, ਪਰ ਇੰਜ ਮੈਂ ਕਿਸੇ ਦੇ ਥੱਲੇ ਲੱਗ ਕੇ ਚੱਲਣ ਵਾਲਾ ਕਮਿਸ਼ਨਰ ਨਹੀਂ। ਜੇਕਰ ਡੀਸੀ ਦਾ ਨਗਰ ਨਿਗਮ ਨਾਲ ਕੋਈ ਸਵੀਪਰ, ਬਿਜਲੀ ਪਾਣੀ ਦਾ ਮਸਲਾ ਹੈ, ਉਹ ਮੈਨੂੰ ਦੱਸ ਦਿਓ, ਮੈਂ ਹੱਲ ਕਰ ਦਿੰਦਾ। ਵਰਮੇ ਨੇ ਉਸੇ ਭਾਸ਼ਾ ਵਿੱਚ ਡੀਸੀ ਨੂੰ ਦੱਸ ਦਿੱਤਾ। ਡੀਸੀ ਦਾ ਮੈਨੂੰ ਫੋਨ ਆਇਆ, ਕਮਿਸ਼ਨਰ ਸਾਹਿਬ ਸਤਿ ਸ੍ਰੀ ਅਕਾਲ, ਮੈਂ ਡੀਸੀ ਪਟਿਆਲਾ ਬੋਲਦਾ। ਮੈਂ ਕਿਹਾ ਜੀ ਸਤਿ ਸ੍ਰੀ ਅਕਾਲ, ਹੁਕਮ ਸੁਣਾਓ, ਕਿਵੇਂ ਯਾਦ ਕੀਤਾ? ਉਹਨਾਂ ਨੇ ਕਿਹਾ ਮੈਂ ਤੁਹਾਡੇ ਦਫ਼ਤਰ ਆਉਣਾ। ਮੈਂ ਕਿਹਾ ਜੀ ਸਦਕੇ ਆਓ, ਪਰ ਮੇਰੇ ਅਦਾਰੇ ਨੂੰ ਚਲਾਉਣ ਦੀ ਸਮਰੱਥਾ ਮੈਂ ਰੱਖਦਾ। ਇਹ ਸੋਚ ਕੇ ਨਾ ਆਉਣਾ ਕਿ ਨਗਰ ਨਿਗਮ ਦੇ ਕਮਿਸ਼ਨਰ ਤੇ ਰੋਹਬ ਪਾਉਣਾ ਹੈ ਤੇ ਰਿਮੋਟ ਕੰਟਰੋਲ ਤੇ ਕਾਰਪੋਰੇਸ਼ਨ ਚਲਾਉਣੀ ਹੈ। ਉਸ ਤੋਂ ਬਾਅਦ ਨਾ ਉਹ ਆਏ, ਨਾ ਕਦੇ ਮੇਰੇ ਕੰਮ 'ਚ ਦਖਲ ਦਿੱਤਾ। ਇੱਕ ਦਿਨ ਫਿਰ ਮੈਨੂੰ ਸੁਨੇਹਾ ਆਇਆ ਕਿ ਕੈਪਟਨ ਕਮਲਜੀਤ ਸਿੰਘ ਮੰਤਰੀ ਨੇ ਸਰਕਟ ਹਾਊਸ ਵਿੱਚ ਆਉਣਾ ਹੈ ਤੇ ਮੈਨੂੰ ਮਿਲਣ ਲਈ ਕਿਹਾ। ਮੈਂ ਮਿੱਥੇ ਸਮੇਂ ਤੇ ਪਹੁੰਚ ਗਿਆ। ਪਤਾ ਲੱਗਿਆ ਕਿ ਮੰਤਰੀ ਤੇ ਡੀਸੀ ਸਰਕਟ ਹਾਊਸ ਦੇ ਚਾਰ ਨੰਬਰ ਵੀਆਈਪੀ ਕਮਰੇ ਵਿੱਚ ਬੈਠੇ ਨੇ। ਜਦੋਂ ਮੈਂ ਅੰਦਰ ਗਿਆ, ਕੈਪਟਨ ਸਾਹਿਬ ਦਾ ਪੀਏ ਕਹਿੰਦਾ, ਜੀ ਅੰਦਰ ਇੱਕ ਹੋਰ ਡਰੈਸਿੰਗ ਰੂਮ ਵਿੱਚ ਬੈਠੇ ਨੇ। ਮੈਂ ਉੱਥੇ ਗਿਆ। ਡੀਸੀ ਮੈਨੂੰ ਦੇਖਣ ਸਾਰ ਕਹਿੰਦਾ, ਤੁਸੀਂ ਬਾਹਰ ਉਡੀਕ ਕਰੋ। ਮੈਂ ਉਸ ਨੂੰ ਕਿਹਾ, ਮੈਂ ਤੈਨੂੰ ਮਿਲਣ ਨਹੀਂ ਆਇਆ, ਮੈਨੂੰ ਕੈਪਟਨ ਸਾਹਿਬ ਨੇ ਬੁਲਾਇਆ ਹੈ। ਉਹ ਇੱਕਦਮ ਝਿਜਕ ਗਿਆ ਤੇ ਕੈਪਟਨ ਕਮਲਜੀਤ ਸਿੰਘ ਕਹਿੰਦੇ, ਹਾਂ ਮੈਂ ਬੁਲਾਇਆ ਸੀ, ਸਿੱਧੂ ਸਾਹਿਬ ਬੈਠੋ। ਅਸਲ ਦੁਖਾਂਤ ਇਹ ਸੀ ਕਿ ਕਮਿਸ਼ਨਰ ਦੀ ਪੋਸਟ ਨਾ ਡੀਸੀ ਨਾ ਕਮਿਸ਼ਨਰ ਦੇ ਅਧੀਨ ਹੁੰਦੀ ਹੈ, ਪਰ ਉਹ ਮੈਨੂੰ ਪੀਸੀਐਸ ਅਫਸਰ ਹੋਣ ਕਰਕੇ ਘਰ ਦੀ ਮੁਰਗੀ ਸਮਝਦੇ ਸੀ। ਮੈਂ ਆਪਣੇ ਨਿੱਜੀ ਤੇ ਅਹੁਦੇ ਦੀ ਤੋਹੀਨਤਾ ਕਦੇ ਬਰਦਾਸ਼ਤ ਨਹੀਂ ਕੀਤੀ, ਭਾਵੇਂ ਕੀਮਤ ਕਿੰਨੀ ਵੀ ਅਦਾ ਕਰਨੀ ਪਈ। ਡਿਵੀਜ਼ਨ ਦੇ ਕਮਿਸ਼ਨਰ ਨੇ ਇੱਕ ਲਿਖਤੀ ਹੁਕਮਨਾਮਾ ਭੇਜ ਦਿੱਤਾ ਕਿ ਇੱਕ ਮਿਊਂਸੀਪਲ ਕਾਰਪੋਰੇਸ਼ਨ ਦੀ ਠੇਕੇ ਤੇ ਰੱਖੀ ਹੋਈ ਸਵੀਪਰ, ਜੋ ਕਮਿਸ਼ਨਰ ਦੀ ਕੋਠੀ ਟਾਈਪ ਦਾ ਕੰਮ ਕਰਦੀ ਸੀ, ਇਹ ਹੁਕਮ ਹੋਇਆ ਕਿ ਉਸ ਬਾਰੇ ਇਹ ਇਤਰਾਜ਼ਹੀਨਤਾ ਸਰਟੀਫਿਕੇਟ ਭੇਜ ਦਿਓ ਕਿ ਜੇਕਰ ਉਸ ਠੇਕੇ ਤੇ ਕੰਮ ਕਰ ਰਹੀ ਸਵੀਪਰ ਨੂੰ ਕਮਿਸ਼ਨਰ ਦਫ਼ਤਰ ਪਟਿਆਲਾ ਡਿਵੀਜ਼ਨ ਵਿੱਚ ਬਤੌਰ ਟਾਈਪਿਸਟ ਟਰਾਂਸਫਰ ਕੀਤਾ ਜਾਂਦਾ ਤਾਂ ਕਾਰਪੋਰੇਸ਼ਨ ਨੂੰ ਕੋਈ ਇਤਰਾਜ਼ ਨਹੀਂ। ਮੈਂ ਉਹ ਕਾਗਜ਼ ਪੜ੍ਹ ਕੇ ਹੈਰਾਨ ਹੋ ਗਿਆ। ਮੈਂ ਦੋ ਦਿਨ ਆਪਣੇ ਕੋਲ ਹੀ ਰੱਖਿਆ, ਥੱਲੇ ਮਾਰਕ ਨਹੀਂ ਕੀਤਾ, ਉਸ ਤੇ ਕੋਈ ਕਾਰਵਾਈ ਹੋ ਹੀ ਨਹੀਂ ਸਕਦੀ ਸੀ। ਮੈਨੂੰ ਡਿਵੀਜ਼ਨਲ ਕਮਿਸ਼ਨਰ ਦਾ ਅਖੀਰ ਵਿੱਚ ਫੋਨ ਆਇਆ, ਕਮਿਸ਼ਨਰ ਸਾਹਿਬ ਮੈਂ ਇੱਕ ਚਿੱਠੀ ਦਸਤੀ ਭੇਜੀ ਸੀ, ਅਗਰ ਇੱਕ ਗਰੀਬ ਲੜਕੀ ਮੇਰੀ ਕੋਠੀ ਟਾਈਪ ਦਾ ਕੰਮ ਕਰਦੀ ਹੈ, ਇਸ ਨੂੰ ਟਾਈਪਿਸਟ ਦੀ ਪੋਸਟ ਤੇ ਲਾਉਣ ਲਈ ਇਤਰਾਜ਼ਹੀਨਤਾ ਸਰਟੀਫਿਕੇਟ ਭੇਜ ਦਈਏ ਤਾਂ ਕੀ ਹਰਜ਼ ਹੈ? ਮੈਂ ਕਿਹਾ ਜੀ ਇਹ ਕਿਵੇਂ ਸੰਭਵ ਹੈ? ਉਹਨਾਂ ਨੇ ਕਿਹਾ ਨਗਰ ਨਿਗਮ ਨੂੰ ਇਸ ਵਿੱਚ ਕੀ ਨੁਕਸਾਨ ਤੇ ਵਿੱਤੀ ਘਾਟਾ ਪੈਂਦਾ ਹੈ?
ਮੈਂ ਸਪਸ਼ਟ ਕੀਤਾ ਕਿ ਲੜਕੀ ਸਾਡੀ ਕਾਰਪੋਰੇਸ਼ਨ ਦੀ ਮੁਲਾਜ਼ਮ ਹੀ ਨਹੀਂ, ਉਹ ਠੇਕੇਦਾਰ ਰਾਹੀਂ ਸਵੀਪਰ ਦਾ ਕੰਮ ਕਰਦੀ ਹੈ। ਤੁਸੀਂ ਉਸ ਨੂੰ ਟਾਈਪਿਸਟ ਦਾ ਇਤਰਾਜ਼ਹੀਨਤਾ ਸਰਟੀਫਿਕੇਟ ਦੇਣ ਲਈ ਆਖ ਰਹੇ ਹੋ। ਮਾਫ ਕਰਨਾ ਜੀ, ਇਹ ਕੰਮ ਨਹੀਂ ਹੋ ਸਕਦਾ। ਮੇਰਾ ਢਾਈ ਫੁੱਟ ਜਵਾਬ ਸੁਣ ਕੇ ਉਹ ਬੋਲੇ, ਹਰਕੇਸ਼, ਧਰਤੀ ਗੋਲ ਹੈ, ਅਫਸਰ ਬਦਲਦੇ ਰਹਿੰਦੇ ਹਨ। ਕੱਲ੍ਹ ਨੂੰ ਮੈਂ ਵੀ ਲੋਕਲ ਬਾਡੀ ਦਾ ਸਕੱਤਰ ਲੱਗ ਸਕਦਾ। ਮੈਂ ਕਿਹਾ, ਜੀ ਜ਼ਰੂਰ ਲੱਗੋ, ਪਰ ਜਦੋਂ ਲੱਗੋਗੇ ਤਾਂ ਮੈਂ ਕਿਧਰੇ ਹੋਰ ਬਦਲੀ ਕਰਵਾ ਲਵਾਂਗਾ। ਧਰਤੀ ਗੋਲ ਸਾਰਿਆਂ ਲਈ ਹੈ। ਉਹ ਚੁੱਪ ਕਰ ਗਿਆ, ਮੇਰੇ ਨਾਲ ਪੰਗਾ ਨਹੀਂ ਲਿਆ। ਮੈਂ ਜ਼ਿੰਦਗੀ ਵਿੱਚ ਆਪਣੀ ਅਣਖ ਅਤੇ ਸਵੈਮਾਨ ਲਈ ਅਤੇ ਸੱਚਾਈ ਤੇ ਲੜਨ ਲਈ ਕਾਫੀ ਕੀਮਤ ਅਦਾ ਕੀਤੀ, ਪਰ ਪਰਮੇਸ਼ਰ ਨੇ ਅੰਗ ਸੰਗ ਖਲੋ ਕੇ ਸਾਥ ਦਿੱਤਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।